ਬਾਣੀ ਪੜ੍ਹਦੀ ਹੁੰਦੀ ਪੁੱਤ?
ਹਾਂਜੀ।
ਹੈਂ, ਹਰ ਰੋਜ਼?
ਹਾਂਜੀ।
ਹੌਸਲਾ ਨਹੀਂ ਹਾਰਨਾ ਹੈਗਾ, ਠੀਕ ਆ? ਅਸੀਂ ਨਾਲ ਆ ਤੇਰੇ, ਠੀਕ ਆ?
ਠੀਕ ਹੈ।
ਬਾਕੀ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੇਖਿਆ ਨਾ ਹਨਾ, ਜਿਨ੍ਹਾਂ ਨੇ ਚਾਰ ਪੁੱਤਰ ਵਾਰਤੇ ਹਨਾ?
ਹਾਂਜੀ। ਹਾਂਜੀ।
ਇਹ ਜਿਹੜੇ ਲੋਕ ਹੁੰਦੇ ਨਾ, ਜਿਹੜੇ ਏਦਾਂ ਛੱਡਦੇ ਹੁੰਦੇ ਆ ਹਨਾ ਕਿ ਕੋਈ ਗੱਲ ਨਹੀਂ ਤੁਸੀਂ
ਤੂੰ ਹੀ ਵੱਡਾ ਵਾਹਿਗੁਰੂ, ਤੇਰੇ ਅੰਤ ਨ ਆਵੇ, ਮਦਦ ਕਰੀਂ ਗਰੀਬ ਦੀ, ਦੁਨੀਆ ਫਰਮਾਵੇ।
ਹਾਂਜੀ।
ਇਹਨਾਂ ਇਹੋ ਜਿਹੀ ਮਾਂ ਨੂੰ ਜਿਹੜਾ ਹੈ ਨਾ, ਮੈਂ ਬਹੁਤ ਇਹਨਾਂ ਦਾ ਧੰਨਵਾਦ ਕਰੂੰਗੀ ਕਿ ਜਿਹੜਾ ਆਪਣੀ ਧੀ ਹੈ ਨਾ ਇਹਨਾਂ ਨੇ ਆਪਣੀ ਗਲ ਨਾਲ ਲਾਈ ਆ, ਤੇ ਅਸੀਂ ਇਹਨਾਂ ਦੇ ਨਾਲ ਆ। ਜਿਹੜੀ ਬਾਹਰ ਬੈਠੀ ਸੰਗਤ ਆ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਆ, ਜਿਹੜੀ ਸਹੀ ਥਾਂ ਤੇ ਸਹੀ ਬਿਲਕੁਲ ਜਾਂਚ ਪੜਤਾਲ ਕਰਕੇ ਜਿਹੜੀ ਬਾਹਰੋਂ ਸੇਵਾ ਭੇਜਦੇ ਆ ਹਨਾ। ਕਿ ਇਹੋ ਜਿਹੇ ਪਾਪੀਆਂ ਨੂੰ ਕੀ ਕਹਿ ਸਕਦੇ ਆਪਾਂ? ਕੋਈ ਗੱਲ ਨਹੀਂ, ਉਹ ਰੱਬ ਤੋਂ ਵੀ ਧੱਕੇ ਜਾਣਗੇ। ਜਿਸ ਤਰ੍ਹਾਂ ਇਹ ਕੁੜੀ ਆਪਣੀ ਧੀ ਜਿਹੜੀ ਬਾਣੀ ਨਾਲ ਜੁੜੀ ਹੋਈ ਆ, ਮਹਾਰਾਜ ਦੀ ਕਿਰਪਾ ਵਾ, ਅਸੀਂ ਇਹਦੇ
ਮਾਤਾ ਜੀ ਨੇ, ਮਨਪ੍ਰੀਤ ਕੌਰ ਜੀ ਨੇ, ਬੀਬੀ ਜੀ ਨੇ, ਇਹਨਾਂ ਨੇ ਦੱਸਿਆ ਵੀ ਉਹਨਾਂ ਲੋਕਾਂ ਵਾਸਤੇ ਮਰ ਕੇ ਡੁੱਬਣ ਵਾਲੀ ਗੱਲ ਹੈ ਵੀ ਜਿਨ੍ਹਾਂ ਨੇ ਇਸ ਤਰ੍ਹਾਂ ਦਾ ਸਾਥ ਤਾਂ ਕੀ ਦੇਣਾ ਸੀ, ਮਰ ਕੇ ਅੱਜ ਉਹਨਾਂ ਨੂੰ ਧੱਕੇ ਖਾਣ ਵਾਸਤੇ ਸੜਕਾਂ ਤੇ ਰੋਲ ਦਿੱਤਾ। ਤੇ
ਇਹਨਾਂ ਇਹੋ ਜਿਹੀ ਮਾਂ ਨੂੰ ਜਿਹੜਾ ਹੈ ਨਾ, ਮੈਂ ਬਹੁਤ ਇਹਨਾਂ ਦਾ ਧੰਨਵਾਦ ਕਰੂੰਗੀ ਕਿ ਜਿਹੜਾ ਆਪਣੀ ਧੀ ਹੈ ਨਾ ਇਹਨਾਂ ਨੇ ਆਪਣੀ ਗਲ ਨਾਲ ਲਾਈ ਆ, ਤੇ ਅਸੀਂ ਇਹਨਾਂ ਦੇ ਨਾਲ ਆ। ਜਿਹੜੀ ਬਾਹਰ ਬੈਠੀ ਸੰਗਤ ਆ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਆ, ਜਿਹੜੀ ਸਹੀ ਥਾਂ ਤੇ ਸਹੀ ਬਿਲਕੁਲ ਜਾਂਚ ਪੜਤਾਲ ਕਰਕੇ ਜਿਹੜੀ ਬਾਹਰੋਂ ਸੇਵਾ ਭੇਜਦੇ ਆ ਹਨਾ। ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਮਹਾਰਾਜ ਚੜ੍ਹਦੀ ਕਲਾ ਕਰੇ ਵੀ, ਤੇ ਅਸੀਂ ਇਹਨਾਂ ਦੇ ਨਾਲ ਆ। ਕੋਈ ਗੱਲ ਨੀ, ਤੁਸੀਂ ਫਿਕਰ ਨਹੀਂ ਕਰਨਾ, ਠੀਕ ਹੈ ਜੀ? ਕੋਈ ਗੱਡੀ ਆਪਣੇ ਕੋਲ ਰੱਖਣੀ ਆ, ਠੀਕ ਆ? ਅਸੀਂ ਤੁਹਾਡੇ ਨਾਲ ਆ, ਪੂਰੀ ਫੁੱਲ ਸਪੋਰਟ ਦੇ ਵਿੱਚ ਆ। ਤੇ ਅਸੀਂ ਕਿਉਂਕਿ ਖਾਲਸਾ ਖੜਾ ਹੀ ਹੱਕ ਸੱਚ ਤੇ ਆ, ਨਾਲ ਤਿਆਰ ਪੇ ਤਿਆਰ, ਜਿੱਥੇ ਨਜਾਇਜ਼ ਧੱਕਾ ਹੁੰਦਾ ਹਨਾ। ਤੇ ਬਾਕੀ ਬਾਬੇ ਜੀ ਉਹਨਾਂ ਨੇ ਬਹੁਤ ਵਧੀਆ ਰੱਖੇ ਹੋਏ ਆ, ਇਹਨਾਂ ਨੇ ਵੀ ਬਹੁਤ ਆਪਣੇ ਜਿਹੜੇ ਭਚੰਗੀ ਜੋੜੇ ਆ, ਨਾਲ ਸਿੰਘ ਰੱਖੇ ਹੋਏ ਆ, ਤੇ ਜਿਹੜਾ ਗੁਰਦੁਆਰੇ ਦੇ ਵਿੱਚ ਬਹੁਤ ਇਹਨਾਂ ਦੀ ਆਪਾਂ ਵੀ ਸੁਣੀ ਦੀ ਆ ਹਨਾ ਜੀ। ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜਿਹੜੇ ਸਾਡੇ ਕੋਲ ਪਹੁੰਚੇ ਆ। ਤੇ ਬਾਕੀ ਅਸੀਂ ਇਸ ਧੀ ਦੇ ਵੀ ਨਾਲ ਆ। ਤੂੰ ਬਾਣੀ ਪੜ੍ਹਦੀ ਹੁੰਦੀ ਪੁੱਤ?
ਹਾਂਜੀ।
ਹੈਂ, ਹਰ ਰੋਜ਼?
ਹਾਂਜੀ।
ਹੌਸਲਾ ਨਹੀਂ ਹਾਰਨਾ ਹੈਗਾ, ਠੀਕ ਆ? ਅਸੀਂ ਨਾਲ ਆ ਤੇਰੇ, ਠੀਕ ਆ?
ਠੀਕ ਹੈ।
ਬਾਕੀ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੇਖਿਆ ਨਾ ਹਨਾ, ਜਿਨ੍ਹਾਂ ਨੇ ਚਾਰ ਪੁੱਤਰ ਵਾਰਤੇ ਹਨਾ?
ਹਾਂਜੀ। ਹਾਂਜੀ।
ਇਹ ਜਿਹੜੇ ਲੋਕ ਹੁੰਦੇ ਨਾ, ਜਿਹੜੇ ਏਦਾਂ ਛੱਡਦੇ ਹੁੰਦੇ ਆ ਹਨਾ ਕਿ ਕੋਈ ਗੱਲ ਨਹੀਂ, ਤੁਸੀਂ ਜਿਸ ਤਰ੍ਹਾਂ ਮਰਜ਼ੀ, ਤੁਸੀਂ ਪਾਪੀ ਆਓ, ਠੀਕ ਹੈ ਨਾ? ਇੱਕ ਚੰਗੀ ਧੀ ਹੀਰੇ ਵਰਗੀ ਜਿਹੜੀ ਬਾਣੀ ਨਾਲ ਜੁੜੀ ਹੋਈ ਆ, ਤੈਨੂੰ ਠੁਕਰਾ ਰਹੇ ਆ ਨਾ, ਇੱਕ ਦਿਨ ਉਹਨਾਂ ਨੂੰ ਵੀ ਠੋਕਰਾਂ ਪੈਣੀਆਂ। ਮੇਰੀ ਗੱਲ ਯਾਦ ਰੱਖੀ। ਇਹ ਟਾਈਮ ਜੇ ਅੱਜ ਤੇਰੇ ਤੇ ਨਾ, ਕੱਲ ਨੂੰ ਉਹਨਾਂ ਤੇ ਵੀ ਆਉਣਾ ਇਹੋ ਟਾਈਮ, ਠੀਕ ਆ? ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਠੀਕ ਆ?
ਇਹ ਲਾਈਨਾਂ ਵੀ ਲਿਖਦੀ ਆ ਬਾਣੀ ਦੀਆਂ।
ਅੱਛਾ, ਲਾਈਨਾਂ ਵੀ ਲਿਖਦੀ ਬਾਣੀ ਦੀਆਂ? ਅੱਛਾ, ਲਾਈਨਾਂ ਵੀ ਲਿਖਦੇ ਤੁਸੀਂ ਬਾਣੀ ਦੀਆਂ?
ਹਾਂਜੀ।
ਅੱਛਾ ਜੀ, ਚਲੋ ਇੱਕ ਸੁਣਾਏ ਸੁਣਾਏ।
ਇੱਕ ਲਾਈਨ ਸੁਣਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਹੀ ਵੱਡਾ ਵਾਹਿਗੁਰੂ, ਤੇਰੇ ਅੰਤ ਨ ਆਵੇ, ਮਦਦ ਕਰੀਂ ਗਰੀਬ ਦੀ, ਦੁਨੀਆ ਫਰਮਾਵੇ।
ਹਾਂਜੀ ਹਾਂਜੀ
ਬਣ ਜੇ ਜੱਗ ਦੇ ਵੈਰੀ ਤੂੰ ਆਪ ਬਚਾਉਂਦਾ, ਸਭ ਤੋਂ ਪਹਿਲਾਂ ਵਾਹਿਗੁਰੂ ਮੈਂ ਤੈਨੂੰ ਧਿਆਉਂਦਾ।
ਕਿੰਨੇ ਚਿਰ ਨੂੰ ਆ ਜਾਏਗੀ? ਠੀਕ ਹੈ।
ਤੋਂ ਪਹਿਲਾਂ ਵਾਹਿਗੁਰੂ ਮੈਂ ਤੈਨੂੰ ਧਿਆਉਂਦਾ। ਤੁਰ ਸਕਦਾ ਜੇ ਪਿੰਗਲਾ ਨਾ ਧੁੱਪ ਤੋਂ ਛਾਵੇਂ, ਉਹਨੂੰ ਵੀ ਪਰਮਾਤਮਾ ਤੰਦਰੁਸਤ ਬਣਾਵੇਂ।
ਵਾਹਿਗੁਰੂ।
ਕਰਦੇ ਚੋਬਰ ਰੀਸ ਨਾ, ਬਲ ਐਸਾ ਪਾਉਂਦਾ, ਸਭ ਤੋਂ ਪਹਿਲਾਂ ਵਾਹਿਗੁਰੂ ਮੈਂ ਤੈਨੂੰ ਧਿਆਉਂਦਾ। ਉਹ ਜਾ ਸਕਦਾ ਜਿੱਥੇ ਕੁਝ ਨਾ, ਤੂੰ ਉੱਥੇ ਜਾਵੇਂ, ਪੱਥਰ ਵਿੱਚ ਵੀ ਖਾਣਾ ਜੀਵਨੋਂ ਆਪ ਪਹੁੰਚਾਵੇਂ। ਤੂੰ ਦਿੰਦਾ ਭੁੱਖਾ ਮਰਨ ਨਾ, ਤੂੰ ਰੱਖਦਾ ਜਿਉਂਦਾ, ਸਭ ਤੋਂ ਪਹਿਲਾਂ ਵਾਹਿਗੁਰੂ ਮੈਂ ਤੈਨੂੰ ਧਿਆਉਂਦਾ।
ਵਾਹਿਗੁਰੂ।
ਡੁੱਬਦੇ ਜਹਾਜ਼ ਸਮੁੰਦਰੀ ਤੂੰ ਪਾਰ ਲਗਾਵੇਂ, ਸ਼ਕਤੀ ਦੇ ਨਾਲ ਖਿੱਚ ਕੇ ਕਿਨਾਰੇ ਲਾਵੇਂ। ਤੂੰ ਦਿੰਦਾ ਡੁੱਬਣ ਮਰਨ ਨਾ, ਤੂੰ ਰੱਖਦਾ ਜਿਉਂਦਾ, ਸਭ ਤੋਂ ਪਹਿਲਾਂ ਵਾਹਿਗੁਰੂ ਮੈਂ ਤੈਨੂੰ ਧਿਆਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ ਸਕਦੇ ਤੁਸੀਂ ਹਨਾ ਕਿੰਨਾ ਸੋਹਣਾ ਬੱਚੀ ਨੇ ਇੱਕ ਪੰਕਤੀ ਸੁਣਾਈ ਹਨਾ, ਤੇ ਕਿਸ ਤਰ੍ਹਾਂ ਦੇ ਇੱਕ ਹਿਸਾਬ ਨਾਲ ਨਾ ਇਹੋ ਜਿਹੇ ਪਰਿਵਾਰ ਦੇ ਜਿਹੜੇ ਇਹਨਾਂ ਦੇ ਪਿਓ ਦੇ ਮੂੰਹ ਤੇ ਚਪੇੜ ਆ ਲੱਖ ਲੱਖ ਦੀ।
ਪੇਂਟਿੰਗ ਵੀ ਬਣਾਉਂਦੀ ਹੈ ਗੁਰੂ ਗੋਬਿੰਦ ਸਿੰਘ ਬਾਬੇ ਨਾਨਕ।
ਮੈਂ ਫੇਰ ਕਹੂੰਗੀ, ਮੈਨੂੰ ਭਾਵੇਂ ਕਹਿਣਗੇ ਹਨਾ ਵੀ ਸੰਗਤਾਂ ਵੀ ਕਿਸ ਤਰ੍ਹਾਂ ਵੀ ਬੋਲ ਰਹੀ ਹੈ ਸਿੰਘਣੀ ਹਨਾ ਵੀ ਇੱਕ ਬਚਨ, ਪਰ ਲੱਖ ਲੱਖ ਦੀ ਲਾਹਨਤ ਹੀ ਕਵਾਂਗੇ ਆਪਾਂ ਇਹੋ ਜਿਹੇ ਪਰਿਵਾਰ ਨੂੰ, ਜਿਹੜੀ ਇੱਕ ਧੀ ਇੰਨੀ ਸੋਹਣੀ ਬਾਣੀ ਨਾਲ ਜੁੜੀ ਹੋਈ, ਇੰਨੀ ਸੋਹਣੀ ਪ- ਪ- ਪੰਕਤੀਆਂ ਬੋਲਦੀ ਆ ਹਨਾ, ਵੀ ਤੁਸੀਂ ਉਹਦਾ ਸ- ਸਗੋਂ ਧੰਨਵਾਦ ਕਰੋ ਵੀ ਕੋਈ ਗੱਲ ਨਹੀਂ ਬੱਚਾ, ਅਸੀਂ ਤੇਰੇ ਨਾਲ ਆ ਹਨਾ। ਤੇ ਬਾਕੀ ਇਹੋ ਜਿਹੇ ਪਾਪੀਆਂ ਨੂੰ ਕੀ ਕਹਿ ਸਕਦੇ ਆਪਾਂ, ਕੋਈ ਗੱਲ ਨਹੀਂ, ਉਹ ਰੱਬ ਤੋਂ ਵੀ ਧੱਕੇ ਜਾਣਗੇ। ਜਿਸ ਤਰ੍ਹਾਂ ਇਹ ਕੁੜੀ ਆਪਣੀ ਧੀ ਜਿਹੜੀ ਬਾਣੀ ਨਾਲ ਜੁੜੀ ਹੋਈ ਆ, ਮਹਾਰਾਜ ਦੀ ਕਿਰਪਾ ਵਾ, ਅਸੀਂ ਇਹਦੇ ਨਾਲ ਆ, ਕੋਈ ਨੀ ਫਿਕਰ ਨਹੀਂ ਕਰਨੀ, ਠੀਕ ਆ। ਤੇ ਮਹਾਰਾਜ ਚੜ੍ਹਦੀ ਕਲਾ ਕਰੇ ਵੀ। ਇੱਥੇ ਹੀ ਆਪਾਂ ਪਾਉਂਦੇ ਆ ਫਤਿਹ ਦੀ ਸਾਂਝ, ਬਾਕੀ ਅਗਲਾ ਪੱਖ ਆਪਾਂ ਬਾਅਦ ਚ ਰੱਖਾਂਗੇ। ਜੇ ਇਹਨਾਂ ਦੇ ਪਰ- ਇਹਨਾਂ ਦਾ ਰੱਖਣਾ ਵੀ ਚਾਹੁੰਦੇ ਨਾ ਪੱਖ, ਵੀਡੀਓ ਦੇਖ ਕੇ ਤੁਸੀਂ ਆਪਣਾ ਪੱਖ ਆਂਡੇ ਸਾਡੇ ਕੋਲ ਆਣ ਕੇ ਰੱਖ ਸਕਦੇ ਆ। ਤੇ ਬਾਕੀ ਸਾਡੀ ਵੀਡੀਓ ਬਾਰੇ ਨਹੀਂ ਕਹਿਣਾ ਕਿ ਵੀਡੀਓ ਕਿਉਂ ਪਾਈ ਆ, ਇਹ ਵੀਡੀਓ ਹੈ ਹੀ ਖੂਨ ਖੋਲਣ ਵਾਲੀ ਗੱਲ ਆ, ਜਿਸ ਤਰ੍ਹਾਂ ਤੁਸੀਂ ਇੱਕ ਧੀ ਨੂੰ ਧੱਕਾ ਦਿੱਤਾ। ਇੱਥੇ ਹੀ ਪਾਉਂਦੇ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਕੀ ਨਾਮ ਹੈ ਜੀ ਆਪਣਾ ਬਾਬਾ ਜੀ?
ਮੇਰਾ ਨਾਮ ਜਗਰਾਜ ਸਿੰਘ ਹੈ ਜੀ, ਪਿੰਡ ਸਲੇਮਗੜ੍ਹ, ਤੇ ਮੈਂ ਗ੍ਰੰਥੀ ਦੀ ਸੇਵਾ ਕਰਦਾ ਜੀ।
ਹਾਂਜੀ, ਠੀਕ ਹੈ ਜੀ। ਅੱਛਾ ਜੀ।
ਤੇ ਅੱਜ ਅਸੀਂ ਅਰਬਾਂ ਖਰਬਾਂ ਤਰਨਾ ਦਲ ਪਿੰਡ ਕੜੈਲ ਵਿਖੇ ਛਾਉਣੀ ਦੇ ਵਿੱਚ ਜਥੇਦਾਰ ਬਾਬਾ ਸ਼ੇਰ ਸਿੰਘ, ਬਾਪੂ ਚੜ੍ਹਤ ਸਿੰਘ ਤੇ ਛਾਉਣੀ ਵਿੱਚ ਪਹੁੰਚਿਆ। ਇੱਥੇ ਇੱਕ ਅੱਜ ਬੜਾ ਹੀ ਜਿਹੜਾ ਹੈ ਜਿਹੜਾ ਮਸਲਾ ਪਹੁੰਚਿਆ ਹੈ, ਬਹੁਤ ਸ਼ਰਮਨਾਕ ਵੀ ਕਹਿ ਸਕਦੇ ਹਾਂ ਸਮਾਜ ਵਾਸਤੇ, ਕਿਉਂਕਿ ਇੱਕ ਬੱਚੀ ਜੋ ਜਿਨ੍ਹਾਂ ਨੇ ਮਾਤਾ ਜੀ ਨੇ ਜੋ ਦੱਸਿਆ ਹੈ ਕਿ ਜਮਾਂਦਰੂ ਜਿਹੜੀ ਹੈ ਅਪਾਹਿਜ ਪੈਦਾ ਹੋਈ ਹੈ। ਤੇ ਅੱਜ ਅਸੀਂ ਜੋ ਗੁਰੂ ਨਾਨਕ ਮਹਾਰਾਜ ਦੀ ਬਾਣੀ ਅਨੁਸਾਰ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਕਿ ਜਿਹੜੀਆਂ ਧੀਆਂ ਅੱਜ ਸਾਡੇ ਸੂਰਮੇ ਤੇ ਰਾਜੇ ਮਹਾਰਾਜੇ ਬੜੇ ਬੜੇ ਜਿਹੜੇ ਆਫੀਸਰ ਆਦਿਕ ਨੂੰ ਜਨਮ ਦਿੰਦੀਆਂ ਨੇ। ਦੇਖੋ, ਇਹ ਨਹੀਂ ਜ਼ਰੂਰੀ ਵੀ ਕੋਈ ਅਪਾਹਿਜ ਵੀ, ਐਸੀਆਂ ਮਾਤਾਵਾਂ ਵੀ ਹਨ ਕਿ ਉਹ ਬਾਅਦ ਵਿੱਚ ਵੀ ਅਪਾਹਿਜ ਹੋ ਜਾਂਦੀਆਂ ਹਨ। ਪਰ ਜਿਸ ਤਰ੍ਹਾਂ ਇਹਨਾਂ ਨੇ ਸਾਰਾ ਦੱਸਿਆ ਹੈ ਵੀ ਸਾਡੇ ਨਾਲ ਇਤਨਾ ਧੱਕਾ ਹੋਇਆ ਕਿ ਸਿਰਫ ਕਸੂਰ ਇਤਨਾ ਕਿ ਵੀ ਇੱਕ ਜਮਾਂਦਰੂ ਜਿਹੜੀ ਅਪਾਹਿਜ ਪੈਦਾ ਹੋਣ ਕਰਕੇ ਉਹਨਾਂ ਨੂੰ ਅਜੇ ਘਰੋਂ ਧੱਕਾ ਮਾਰ ਦਿੱਤਾ ਗਿਆ।
ਤੇ ਉਹਨਾਂ ਲੋਕਾਂ ਵਾਸਤੇ ਬਹੁਤ ਜਿਹੜੀ ਹੈ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਨ੍ਹਾਂ ਨੇ ਐਸਾ ਮਤਲਬ ਐਸਾ ਹਾਸੋਹੀਣਾ ਇਹ ਕੀਤਾ ਹੈ ਅਪਾਹਜ ਬੱਚੀ ਨਾਲ, ਕਿ ਜਿਨ੍ਹਾਂ ਦੀ ਦੇਖੋ ਮਦਦ ਬਾਹਰਲੇ ਦੇਸ਼ਾਂ ਤੱਕ ਦੇ ਲੋਕ ਕਰਦੇ ਹੈ। ਤੇ ਅੱਜ ਸਾਰੇ ਅਸੀਂ ਇਹਨਾਂ ਦੇ ਨਾਲ ਖੜੇ ਹਾਂ ਤੇ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਵੀ ਸਾਰੇ ਸਮਾਜ ਨੂੰ ਵੀ, ਲੋਕਾਂ ਨੂੰ ਵੀ, ਪੰਚਾਂ ਸਰਪੰਚਾਂ ਨੂੰ ਵੀ, ਨਗਰਾਂ ਨੂੰ ਵੀ, ਵੀ ਇਸ ਤਰ੍ਹਾਂ ਸਾਨੂੰ ਸਾਥ ਦੇਣਾ ਚਾਹੀਦਾ ਹੈ ਤਾਂ ਕਿ ਸਾਨੂੰ ਅਸੀਂ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕੀਏ। ਕਿ ਜੇ ਅਸੀਂ ਇਸ ਤਰ੍ਹਾਂ ਇਹਨਾਂ ਦੇ ਨਾਲ ਹੀ ਧੱਕਾ ਹੋਵੇਗਾ ਤੇ ਇਸ ਤਰ੍ਹਾਂ ਦੇ ਨੂੰ ਵੀ ਅਸੀਂ ਇੱਕ ਸੁੱਟ ਦੇਵਾਂਗੇ ਵੀ ਜਿਸ ਤਰ੍ਹਾਂ ਕੋਈ ਕੂੜੇ 'ਚ ਸੁੱਟ ਦਈਦਾ ਧੱਕਾ ਦੇ ਕਰਕੇ, ਤੇ ਅਸੀਂ ਇੱਕ ਚੰਗੇ ਸਮਾਜ ਦੀ ਸਿਰਜਣਾ ਦੀ ਕੀ ਆਸ ਰੱਖ ਸਕਦੇ ਹਾਂ ਐਸੇ ਲੋਕਾਂ ਤੋਂ? ਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਤੇ ਨਾਲ ਜਿਸ ਤਰ੍ਹਾਂ ਮਾਤਾ ਜੀ ਨੇ, ਮਨਪ੍ਰੀਤ ਕੌਰ ਜੀ ਨੇ, ਬੀਬੀ ਜੀ ਨੇ, ਇਹਨਾਂ ਨੇ ਦੱਸਿਆ ਵੀ ਉਹਨਾਂ ਲੋਕਾਂ ਵਾਸਤੇ ਮਰ ਕੇ ਡੁੱਬਣ ਵਾਲੀ ਗੱਲ ਹੈ ਵੀ ਜਿਨ੍ਹਾਂ ਨੇ ਇਸ ਤਰ੍ਹਾਂ ਦਾ ਸਾਥ ਤਾਂ ਕੀ ਦੇਣਾ ਸੀ, ਮਰ ਕੇ ਅੱਜ ਉਹਨਾਂ ਨੂੰ ਧੱਕੇ ਖਾਣ ਵਾਸਤੇ ਸੜਕਾਂ ਤੇ ਰੋਲ ਦਿੱਤਾ। ਤੇ ਅਸੀਂ ਇਹ ਉਮੀਦ ਕਰਦੇ ਹਾਂ ਤੇ ਸਾਰੇ ਸਰਕਾਰ ਤੋਂ ਵੀ ਤੇ ਹੋਰ ਜਥੇਬੰਦੀਆਂ ਜਿਤਨੇ ਵੀ ਹਨ ਨਗਰ ਦੇ ਪਿੰਡ ਲੋਕਾਂ ਸਰਪੰਚ ਵੀ ਸਾਰੇ ਇਹਨਾਂ ਦਾ ਸਾਥ ਦਿਓ ਤਾਂ ਕਿ ਉਹ ਆਰਾਮ ਦੇ ਨਾਲ ਆਪਣਾ ਜੀਵਨ ਜਿਹੜਾ ਹੈ ਨਿਰਵਾਹ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਵਿਚਾਰ ਰੱਖੇ। ਬਾਕੀ ਵੀ ਇਹਨਾਂ ਦੇ ਸਾਹਮਣੇ ਬੇਖੌਫ ਹੋ ਕੇ ਕਰੇ ਕਿ ਮੇਰੀ ਪੜ੍ਹਾਈ ਜਿਹੜੀ ਉਹਨਾਂ ਰਾਹੀਂ ਚੱਲਦੀ ਪਈ ਆ। ਤੇ ਗਾਂਹ ਵੀ ਮੈਂ ਸੰਗਤ ਨੂੰ ਇਹੋ ਕਹੂੰਗੀ ਕਿ ਆਪਾਂ ਸਾਰੇ ਰਲ ਕੇ ਇਹਨਾਂ ਦੀ ਹੈਲਪ ਕਰੀਏ, ਇਸ ਧੀ ਨਾਲ ਖੜੀਏ, ਤੇ ਅਸੀਂ ਵੀ ਇਹਨਾਂ ਨਾਲ ਖੜੇ ਆ। ਦਲ ਪੰਥ ਸਾਰਾ ਸਾਡਾ ਨਾਲ ਆ ਇਹਨਾਂ ਨਾਲ।
ਬਾਹਰੋਂ ਸੇਵਾ ਕਰਨ ਵਾਲਿਆਂ ਨੂੰ ਵੀ ਬੇਨਤੀ ਹੈ ਵੀ ਸਹੀ ਹੱਥਾਂ 'ਚ ਦਾਨ ਦਿੱਤਾ ਜਾਇਆ ਕਰੇ।
ਬਿਲਕੁਲ ਬਿਲਕੁਲ, ਜਿਹੜੇ ਸਹੀ ਜਿਹੜੇ ਨਾ ਜਿੱਥੇ ਆਪਣਾ ਸਕੂਲ ਹੋ ਗਿਆ, ਹੁਣ ਅਕੈਡਮੀਆਂ ਕਹਿੰਦੇ ਕਈ ਖੋਲੀਆਂ, ਗਰੀਬਾਂ ਘਰਾਂ ਦੀਆਂ ਖੋਲੀਆਂ ਵੀ ਗਰੀਬ ਘਰ ਦੇ ਬੱਚੇ ਪੜ੍ਹਦੇ ਆ। ਗਰੀਬ ਘਰ ਦਾ ਬੱਚਾ ਤੇ ਇੱਕ ਨਹੀਂ ਨਿਕਲਦਾ। ਅਕੈਡਮੀਆਂ ਚੰਗੀਆਂ ਚੰਗੀਆਂ ਵਾ, ਆਪਾਂ ਬਣੀਆਂ ਰੱਖੀਆਂ ਬੜੀਆਂ ਬੜੀਆਂ। ਗਰੀਬ ਘਰ ਦਾ ਏਦਾਂ ਦਾ ਬੱਚਾ ਚੱਲ ਜਾ ਸਾਡੇ ਚ ਕੋਈ, ਅਗਲੇ ਕਹਿੰਦਾ ਭਾਂਡੇ ਦੀ ਸੇਵਾ ਤੇ ਬਹਿ ਜਾ, ਉਹਦੇ ਤੇ ਬਹਿ ਨਾ, ਗਰੀਬਾਂ ਦਾ ਕਰਿਆ ਹੋਇਆ ਵਾ ਹੈਂ। ਤੇ ਜਿਹੜੇ ਬਾਹਰੋਂ ਪੈਸਾ ਭੇਜਦੇ ਉਹਨਾਂ ਦਾ ਨਾਂ ਹੀ ਨਹੀਂ ਹੈਗਾ। ਕਿਹੜਾ ਕੋਈ ਪੱਲਿਓਂ ਕਰਦਾ? ਪੱਲਿਓਂ ਕੋਈ ਨਹੀਂ ਕਰਦਾ ਸੰਗਤ ਜੀ। ਇਹ ਸਿਰਫ ਸਾਡੇ ਜਿਹੜੇ ਬਾਹਰ ਬੈਠੇ ਨਾ ਵੀਰ ਭਰਾ, ਉਹਨਾਂ ਰਾਹੀਂ ਸੇਵਾ ਚੱਲਦੀ ਆ। ਆਹ ਜਿਹੜੇ ਹਰ ਪੀੜਤਾਂ ਲਈ ਪੈਸਾ ਆਇਆ ਨਾ, ਇਹ ਕਿਸੇ ਨੇ ਪੱਲਿਓਂ ਨਹੀਂ ਦਿੱਤੀ ਸੇਵਾ, ਇਹ ਸਿਰਫ ਸੇਵਾ ਭੇਜੀ ਜਾਂ ਸਾਨੂੰ ਵੀ ਅਸੀਂ ਵੀ ਸੇਵਾ ਕਰੀ ਕਈ ਪਿੰਡਾਂ ਦੇ ਵਿੱਚ, ਸਾਨੂੰ ਵੀ ਬਾਹਰ ਬੈਠੇ ਵੀਰਾਂ ਨੇ ਸੇਵਾ ਭੇਜੀ ਸੀ। ਅਸੀਂ ਨਾਲ ਨਾਲ ਤਰਪਾਲਾਂ ਵੀ ਵੰਡ ਕੇ ਆਏ ਸੀ, ਰਾਸ਼ਨ ਵੀ ਵੰਡ ਕੇ, ਪਾਣੀ ਵੀ ਵੰਡ ਕੇ, ਹਰ ਇੱਕ ਚੀਜ਼ ਪਹੁੰਚਾ ਕੇ ਆਏ ਸੀ ਜਿੰਨੀ ਸਾਨੂੰ ਸੇਵਾ ਭੇਜੀ ਸੀ। ਤੇ ਸੇਵਾ ਰਾਹੀਂ ਹੁੰਦਾ ਵਾ ਇਹ। ਹਰ ਇੱਕ ਦਾ ਹੈ ਨਾ, ਨਾ ਕਰਿਆ ਕਰ ਵੀ ਫਲਾਨੇ ਸਾਧ ਨੇ ਏਦਾਂ ਵੰਡ ਦਿੱਤਾ, ਫਲਾਨੇ ਬਾਬੇ ਨੇ ਇੰਨਾ ਕੁਛ ਵੰਡ ਦਿੱਤਾ ਤੇ ਖੁਦਾ ਪੱਲਿਓਂ ਦੇ ਦਿੱਤਾ। ਪੱਲਿਓਂ ਕਿਸੇ ਨੇ ਨਹੀਂ ਦਿੱਤਾ ਬਾਬਾ, ਪੱਲਿਓਂ ਤੇ ਅੱਜ ਕੱਲ ਕੋਈ ਚਵਾਨੀ ਦੇ ਕੇ ਰਾਜੀ ਨਹੀਂ ਹੈਗਾ। ਆ ਆਪਣੀ ਭੈਣ ਭਰਾ ਖੂਨ ਦਾ ਰਿਸ਼ਤੇ ਲਾ ਲਓ, ਜਿਹੜੇ ਪੱਲਿਓਂ ਅੱਜ ਕੱਲ ਆਪਣਾ ਹੱਕ ਨਹੀਂ ਦੇਣ ਦੇ, ਜਿਹੜਾ ਬਣਦਾ ਹੱਕ ਉਹ ਨਹੀਂ ਦੇਣ ਦੇ, ਤੇ ਪੱਲਿਓਂ ਇੰਨਾ ਇਹਨਾਂ ਦਾ ਕੁਛ ਕਿੱਥੋਂ ਲਾ ਦੂਗਾ ਕੋਈ? ਬਸ ਮੇਰੀ ਇਹੋ ਬੇਨਤੀ ਆ ਕਾਨੂੰਨ ਨੂੰ ਵੀ ਵੀ ਆਸਾ ਪਾਸਾ ਦੇਖ ਕੇ ਦੋਨੇ ਪੱਖ ਸੁਣ ਕੇ ਫੇਰ ਹੱਕ ਦਵਾਇਆ ਕਰੋ। ਬੱਚਿਆਂ ਨਾਲ ਧੱਕਾ ਇੰਨਾ ਧੋਖਾ ਨਾ ਕਰਿਆ ਕਰੋ। ਵੈਸੇ ਇਹਨਾਂ ਦੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।